ਸਤਿਗੁਰੂ ਨਾ ਸੇਵਿਓ,
ਜਿਨ੍ਹਾਂ ਨੂੰ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਪੂਜਨ ਨਹੀਂ ਕੀਤਾ,
ਸ਼ਬਦ ਨਾ ਰਖਿਓ ਉਰ ਧਾਰ।
ਗੁਰੂ ਸਾਹਿਬ ਦੇ ਸ਼ਬਦ ਨੂੰ ਦਿਲ 'ਚ ਵਸਾ ਕੇ ਰੱਖਿਆ ਹੀ ਨਹੀਂ ਹੈ ਜਿਨ੍ਹਾਂ ਨੇ,
ਧਿਗ ਤਿਨਾ ਕਾ ਜੀਵਿਆ,
ਉਹਨਾਂ ਦਾ ਜੀਵਿਆ ਹੋਇਆ ਵੀ ਧਿਰਕਾਰ ਯੋਗ ਹੈ।
ਕਿਤ ਆਏ ਸੰਸਾਰ।
ਕਿਸ ਵਾਸਤੇ ਦੁਨੀਆ 'ਚ ਆਏ ਸੀ? ਐਵੇਂ ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ ਢੋਰ, ਵਿਅਰਥ ਹੀ ਉਹਨਾਂ ਦਾ ਆਉਣਾ ਹੋਇਆ ਹੈ।
ਗੁਰਮਤੀ ਭਉ ਮਨ ਪਵੈ,
ਜਿਨ੍ਹਾਂ ਦੇ ਅੰਦਰ ਗੁਰੂ ਸਾਹਿਬ ਦੀ ਮਤੀ ਸਿੱਖਿਆ ਹੈ, ਉਹਨਾਂ ਦੇ ਮਨ 'ਚ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਦੇ ਭੈੜਾ ਸੰਕਲਪ ਨਹੀਂ ਉਠਾਉਂਦੇ, ਭਾਉ ਮਨ 'ਚ ਪੈਂਦਾ ਹੈ।
ਤਾਂ ਹਰ ਰਸ ਲੱਗੈ ਪਿਆਰ।
ਤਾਂ ਭੈ ਪਿਆ ਮਤ ਦੇ ਅੰਦਰ ਹਰੀ ਦਾ ਪ੍ਰੇਮ ਲੱਗਦਾ ਹੈ, ਪਿਆਰ ਪੈਦਾ ਹੋ ਜਾਂਦਾ ਹੈ।
ਨਾਉ ਮਿਲੈ ਧੁਰ ਲਿਖ,
ਹਰੀ ਦੇ ਪ੍ਰੇਮ ਵਿੱਚ ਪਿਆਰ ਲੱਗ ਜਾਂਦਾ ਹੈ ਮਨ ਬਾਣੀ ਸਰੀਰ ਕਰਕੇ।
ਨਾਉ ਮਿਲੈ ਧੁਰ ਲਿਖਿਆ,
ਜਿਨ੍ਹਾਂ ਦੇ ਧੁਰੋਂ ਲੇਖ ਲਿਖੇ ਆ ਨਿਸ਼ਕਾਮ ਕਰਮਾਂ ਦੇ, ਉਹਨਾਂ ਨੂੰ ਸਤਿਗੁਰਾਂ ਦੇ ਪਾਸੋਂ ਅੰਮ੍ਰਿਤ ਨਾਮ ਮਿਲਦਾ ਹੈ।
ਜਨ ਨਾਨਕ ਪਾਰ ਉਤਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਨੂੰ ਜਨਾਂ ਨੂੰ ਮਹਾਰਾਜ ਸੰਸਾਰ ਸਮੁੰਦਰ ਤੋਂ ਪਾਰ ਉਤਾਰ ਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੰਦੇ ਹਨ।
ਮਾਇਆ ਮੋਹ ਜਗ ਭਰਮਿਆ,
ਇਹ ਮਾਇਆ ਦੇ ਮੋਹ 'ਚ ਸਾਰਾ ਜਗਤ ਐਸਾ ਭਰਮ 'ਚ ਪਿਆ ਹੋਇਆ ਹੈ।
ਘਰ ਮੁਸੈ ਖਬਰ ਨਾ ਹੋਏ।
ਘਰ ਵਿੱਚੋਂ ਹੀ ਸੌ ਗੁਣਾਂ ਨੂੰ ਕਾਮ ਕ੍ਰੋਧ ਲੁੱਟੀ ਜਾਂਦੇ ਐ, ਇਹਨਾਂ ਨੂੰ ਖਬਰ ਨਹੀਂ ਕਿਸੇ ਪ੍ਰਕਾਰ ਦੀ ਹੁੰਦੀ।
ਕਾਮ ਕ੍ਰੋਧ ਮਨ ਹਿਰ ਲਿਆ,
ਕਾਮ ਦੇ ਫੁਰਨੇ ਨੇ, ਕ੍ਰੋਧ ਦੇ ਫੁਰਨੇ ਨੇ ਮਨ ਦੇ ਸ਼ੁਭ ਗੁਣਾਂ ਨੂੰ ਚੁਰਾ ਲਿਆ ਹੈ।
ਮਨ ਮੁਖ ਅੰਧਾ ਲੋਏ।
ਇਸ ਪ੍ਰਕਾਰ ਮਨਮੁਖ ਲੋਕ ਅੰਧੇ ਅਗਿਆਨੀ ਹੋ ਰਹੇ ਹਨ।
ਗਿਆਨ ਖੜਗ
ਅੰਧੇ ਹਨ ਲੋਕ ਗਿਆਨ ਦੇ ਪ੍ਰਕਾਸ਼ ਵੱਲੋਂ।
ਪੰਚ ਦੂਤ ਸੰਘਾਰੇ,
ਸਤਿਗੁਰੂ ਸਾਹਿਬ ਜੀ ਜਿਨ੍ਹਾਂ ਨੂੰ ਗਿਆਨ ਰੂਪੀ ਖੰਡਾ ਤਲਵਾਰ ਪਕੜ ਕੇ ਪੰਜੇ ਦੂਤ ਕਾਮ ਕ੍ਰੋਧ ਮਾਰ ਦਿੱਤੇ ਹੈ ਜਿਨ੍ਹਾਂ ਦੇ, ਉਹ ਗੁਰਮਤਿ ਦੁਆਰਾ ਜਾਗੇ ਹੋਏ ਜਾਣਨਾ ਕਰੋ ਸੋ ਪੁਰਖ,
ਗੁਰਮਤਿ ਜਾਗੈ ਸੋਏ। ਨਾਮ ਰਤਨ ਪਰਗਾਸਿਆ,
ਜਿਨ੍ਹਾਂ ਦੇ ਵਿੱਚ ਮਹਾਰਾਜ ਨਾਮ ਰੂਪੀ ਰਤਨ ਦਾ ਪ੍ਰਕਾਸ਼ ਕਰਤਾ ਹੈ, ਉਹ ਮਨ ਕਰਕੇ ਤਨ ਕਰਕੇ ਨਿਰਮਲ ਸ਼ੁੱਧ ਪੁਰਖ ਹੋ ਗਏ ਹਨ।
ਮਨ ਤਨ ਨਿਰਮਲ ਹੋਏ। ਨਾਮਹੀਨ ਨਕਟੇ ਫਿਰਹਿ,
ਜਿਹੜੇ ਮਹਾਰਾਜ ਦੇ ਨਾਮ ਤੋਂ ਹੀਣੇ ਨੱਕ ਵੱਢੇ ਤੁਰੇ ਫਿਰਦੇ ਐ, ਬਿਨਾਂ ਨਾਮ ਰੂਪ ਤੋਂ ਜਸ ਰੂਪੀ ਨੱਕ ਨਹੀਂ ਹੈ, ਬੈਠ ਬੈਠ ਕੇ ਰੋਂਦੇ ਹਨ ਜੂਨਾਂ ਵਿੱਚ।
ਬਿਨ ਨਾਵੈ ਬਹਿ ਰੋਏ। ਨਾਨਕ ਜੋ ਧੁਰ ਕਰਤੈ ਲਿਖਿਆ,
ਜੋ ਕਰਤਾ ਪੁਰਖ ਨੂੰ ਸਤਿਗੁਰੂ ਜੀ ਕਹਿੰਦੇ ਧੁਰੋਂ ਜੀਆਂ ਕਰਮ ਕੀਤੇ ਲਿਖ ਦਿੱਤਾ ਹੈ,
ਸੋ ਮੀਟ ਨਾ ਸਕੈ ਕੋਇ।
ਉਹ ਆਪ ਹੀ ਭੋਗਣਾ ਪੈਂਦਾ ਸਭ ਨੂੰ, ਕੋਈ ਮਿਟਾ ਨਹੀਂ ਸਕਦਾ ਗੁਰੂ ਸਾਹਿਬ ਤੋਂ ਬਗੈਰ।
ਗੁਰਮੁਖਾਂ ਹਰ ਧਨ ਖੱਟਿਆ,
ਗੁਰਮੁਖਾਂ ਨੂੰ ਪਰਮੇਸ਼ਰ ਦੇ ਨਾਮ ਰੂਪੀ ਧਨ ਨੂੰ ਇਕੱਠਾ ਕੀਤਾ, ਖੱਟ ਲਿਆ ਹੈ।
ਗੁਰ ਕੈ ਸ਼ਬਦ ਵਿਚਾਰ।
ਕਿਵੇਂ ਖੱਟਿਆ? ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਨੂੰ ਧਾਰਨ ਕਰਕੇ।
ਨਾਮ ਪਦਾਰਥ ਪਾਇਆ,
ਨਾਮ ਰੂਪੀ ਪਦਾਰਥ ਪਾ ਲਿਆ ਹੈ ਉਹਨਾਂ ਨੇ ਹੋਰਨਾਂ ਪਦਾਰਥਾਂ ਦੇ ਥਾਂ।
ਅਤੁੱਟ ਭਰੇ ਭੰਡਾਰ।
ਉਹਨਾਂ ਦੇ ਹਿਰਦੇ ਰੂਪੀ ਭੰਡਾਰੇ ਤੋਟ ਤੋਂ ਰਹਿਤ ਭਰ ਗਏ ਹਨ ਸਭ ਗੁਣਾਂ ਦੇ ਨਾਲ।
ਹਰ ਗੁਣ ਬਾਣੀ ਉਚਰਹਿ,
ਹਰੀ ਦੇ ਗੁਣ ਵਾਲੀ ਉਪਕਾਰ ਵਾਲੀ ਬਾਣੀ ਉਚਾਰਦੇ ਆ, ਗਿਆਨ ਵਾਲੀ ਬਾਣੀ ਉਚਾਰਦੇ ਆ।
ਅੰਤ ਨ ਪਾਰਾਵਾਰ।
ਉਸ ਮਹਾਰਾਜ ਦੇ ਗੁਣਾਂ ਦਾ ਅੰਤ ਆਰ ਪਾਰ ਦਾ ਪਾਇਆ ਨਹੀਂ ਜਾਂਦਾ ਕਿਸੇ ਦੇ ਪਾਸੋਂ।
ਨਾਨਕ ਸਭ ਕਾਰਨ ਕਰਤਾ ਕਰੈ,
ਉਹ ਜਾਣਦੇ ਕਿ ਕਰਤਾ ਪੁਰਖ ਹੀ ਸਾਰਿਆਂ ਕਾਰਜਾਂ ਨੂੰ ਕਰਦਾ ਹੈ, ਆਪ ਹੀ ਸਾਰਿਆਂ ਦੀ ਕਰਨੀ ਨੂੰ ਸਿਰਜਣਹਾਰ ਹੀ ਵੇਖਣ ਵਾਲਾ ਹੈ।
ਵੇਖੈ ਸਿਰਜਣਹਾਰ। ਗੁਰਮੁਖ ਅੰਤਰ ਸਹਿਜ ਹੈ,
ਸਾਧ ਸੰਗਤ ਜੀ, ਗੁਰਮੁਖਾਂ ਦੇ ਹਿਰਦੇ ਸਹਿਜ ਗਿਆਨ ਹੈ।
ਮਨ ਚੜਿਆ ਦਸਵੇਂ ਆਕਾਸ।
ਉਹਨਾਂ ਦਾ ਮਨ ਸਾਧ ਸੰਗਤ ਜੀ ਦਸਵੇਂ ਆਕਾਸ਼ ਚੜ੍ਹਿਆ ਹੋਇਆ ਹੈ। ਜਿਹੜਾ ਇੱਕ ਆਕਾਸ਼ ਚੜ੍ਹ ਜੇ ਉਹ ਸਾਧ ਸੰਗਤ ਜੀ ਧਰਤੀ ਤੋਂ ਚੜ੍ਹਿਆ ਹੋਇਆ, ਜਦੋਂ ਆਕਾਸ਼ ਚੜ੍ਹਦਾ ਹੈ ਉਹਨੂੰ ਜਿਹੜੇ ਸ਼ਹਿਰ ਹੈ ਤੇ ਦਰਿਆ ਹੈ ਇਹ ਛੋਟੇ ਛੋਟੇ ਪ੍ਰਤੀਤ ਹੋਣ ਲੱਗ ਜਾਂਦੇ ਹੈ। ਜਦੋਂ ਉਦੋਂ ਉੱਚਾ ਚੜ੍ਹ ਜਾਵੇ ਫਿਰ ਦੁਨੀਆ ਦੇ ਦਰਖਤ ਤੇ ਕਿਲੇ ਇਹ ਵੀ ਮਾਮੂਲੀ ਜਿਹੇ ਦਿਸਣ ਲੱਗ ਜਾਂਦੇ ਆ। ਤੇ ਜਿਹੜਾ ਬਾਹਲਾ ਉੱਚਾ ਚੜ੍ਹ ਜੇ ਫਿਰ ਦਿਸਣੋਂ ਬੰਦ ਹੋ ਜਾਂਦੇ ਆ। ਜਿਹੜਾ ਦਸਵੇਂ ਆਕਾਸ਼ ਚੜ੍ਹ ਜੇ ਸਾਧ ਸੰਗਤ ਜੀ, ਉਹਨੂੰ ਤਾਂ ਹੋਰ ਦਿਸਣਾ ਹੀ ਕੀ ਹੈ। ਇਸੇ ਪ੍ਰਕਾਰ
ਗੁਰਮੁਖ ਅੰਤਰ ਸਹਿਜ ਹੈ,
ਗੁਰਮੁਖਾਂ ਦੇ ਅੰਦਰ ਵਾਹਿਗੁਰੂ ਦੇ ਸਰੂਪ ਦਾ ਸਹਿਜ ਗਿਆਨ ਹੈ।
ਮਨ ਚੜਿਆ ਦਸਵੇਂ ਆਕਾਸ।
ਦਸਵਾਂ ਜੋ ਚੇਤਨ ਹੈ ਚਿਦਾਕਾਸ਼ ਹੈ, ਉਹਦੇ 'ਚ ਉਹਨਾਂ ਦਾ ਮਨ ਚੜ੍ਹ ਗਿਆ ਹੈ।
ਤਿੱਥੈ ਊਘ ਨ ਭੁਖ ਹੈ,
ਉੱਥੇ ਉਹਨਾਂ ਨੂੰ ਅਵਿਦਿਆ ਦੀ ਊਂਘ ਨੀਂਦ ਨਹੀਂ, ਨਾ ਆਸਾ ਦੀ ਪਦਾਰਥਾਂ ਦੀ ਭੁੱਖ ਹੈ।
ਹਰ ਅੰਮ੍ਰਿਤ ਨਾਮ ਸੁਖ ਵਾਸ।
ਹਰ ਹਰ ਪਰਮੇਸ਼ਰ ਦੇ ਨਾਮ ਅੰਮ੍ਰਿਤ ਵਿੱਚ ਸੁਖ ਵਿੱਚ ਉਹ ਗੁਰਮੁਖ ਵਸਦੇ ਹਨ।
ਨਾਨਕ ਦੁਖ ਸੁਖ ਵਿਆਪਤ ਨਹੀਂ,
ਉੱਥੇ ਸਾਧ ਸੰਗਤ ਜੀ ਦੁੱਖ ਦੀ ਪ੍ਰਾਪਤੀ ਤੇ ਸੁੱਖ ਦੀ ਇੱਛਾ ਵੀ ਲੱਗਦੀ ਨਹੀਂ ਹੈ।
ਜਿੱਥੈ ਆਤਮ ਰਾਮ ਪ੍ਰਗਾਸ।
ਜਿਸੇ ਬ੍ਰਹਮ ਆਤਮਾ ਦੇ ਰਾਮ ਦਾ ਪ੍ਰਕਾਸ਼ ਹੈ, ਉੱਥੇ ਕੋਈ ਸਰੀਰਕ ਦੁੱਖ ਤੇ ਵਿਸ਼ੇ ਸੁੱਖ ਇਹ ਨਹੀਂ ਪ੍ਰਾਪਤ ਹੁੰਦੇ। ਬ੍ਰਹਮਾਨੰਦ ਅਟੁੱਟ ਆਨੰਦ ਹੈ, ਐਸੇ ਆਨੰਦ ਵਿੱਚ ਹੈ, ਉੱਥੇ ਦੁੱਖ ਤੇ ਸੁੱਖ ਤੋਂ ਅਤੀਤ ਹੋ ਗਏ ਹਨ ਉਹ ਪੁਰਖ।
ਕਾਮ ਕ੍ਰੋਧ ਕਾ ਚੂਲੜਾ,
ਜਿੰਨੇ ਜੀ ਜੰਤ ਹਨ ਕਾਮ ਤੇ ਕ੍ਰੋਧ ਦੇ ਸਹਿਤ ਸਰੀਰ ਜਿਹੜੇ ਚੋਲੇ ਹਨ, ਸਭ ਅਗਿਆਨੀ ਜੀਵ ਜਿੰਨੇ ਹੈ ਕਾਮ ਕ੍ਰੋਧ ਦੇ ਚੋਲੇ ਗਲਾਂ 'ਚ ਪਾ ਕੇ ਆਏ ਹਨ।
ਸਭ ਗਲ ਆਏ ਪਾਏ। ਇਕ ਉਪਜੈ ਇਕ ਬਿਨਸ ਜਾਹੇ,
ਕੋਈ ਕਾਮ ਦੀ ਸੰਗਤ ਕਰਕੇ ਪੈਦਾ ਹੁੰਦੇ ਹੈ, ਕਈ ਕ੍ਰੋਧ ਦੀ ਸੰਗਤ ਕਰਕੇ ਨਾਸ ਹੋ ਜਾਂਦੇ ਹੈ।
ਹੁਕਮੇ ਆਵੈ ਜਾਏ।
ਮਹਾਰਾਜ ਦੇ ਹੁਕਮ ਵਿੱਚ ਹੀ ਜੀਵ ਆਉਂਦੇ ਜਾਂਦੇ ਹਨ।
ਜੰਮਣ ਮਰਨ ਨਾ ਚੁੱਕਈ।
ਇਹ ਜੀਆਂ ਦੇ ਉੱਤੇ ਜੰਮਣ ਮਰਨ ਜਿਹੜਾ ਪਿਆ ਚੱਕਿਆ ਨਹੀਂ ਜਾਂਦਾ, ਇਹਨਾਂ ਦੇ ਪਾਸੋਂ ਮਿਟਦਾ ਨਹੀਂ ਹੈ।
ਰੰਗ ਲੱਗਾ ਦੂਜੈ ਭਾਇ।
ਦ્વੈਤ ਭਾ ਦਾ ਰੰਗ ਲੱਗਾ ਹੋਣੇ ਕਰਕੇ ਹਾਲਤ ਹੈ ਇਹਨਾਂ ਜੀਆਂ ਦੀ।
ਬੰਧਨ ਬੰਧ ਭਵਾਈਅਨ,
ਹੰਗਤਾ ਮਮਤਾ ਦੇ ਬੰਧਨਾਂ 'ਚ ਬੱਝੇ ਹੋਏ ਜੂਨਾਂ 'ਚ ਭੁਆਏ ਜਾਂਦੇ ਹਨ।
ਕਰਨਾ ਕਛੂ ਨਾ ਜਾਏ।
ਆਪਣੀ ਵੱਲੋਂ ਜਦੋਂ ਕੈਦੀ ਹੋ ਜੇ, ਜਿਵੇਂ ਚਾਹਣ ਉਹ ਚਾਹੇ ਕੋਹਲੂ ਬੰਦ ਕਰ ਦੇਣ, ਚਾਹੇ ਚੱਕੀ ਬੰਦ ਕਰ ਦੇਣ, ਇਸ ਪ੍ਰਕਾਰ ਦੀ ਹਾਲਤ ਹੈ ਜੀਆਂ ਦੀ। ਆਪਣੀ ਵੱਲੋਂ ਕੁਝ ਨਹੀਂ ਕੀਤਾ ਜਾਂਦਾ। ਫੇਰ
ਜਿਨ ਕੋ ਕਿਰਪਾ ਧਾਰੀਅਨ,
ਜਿਨ੍ਹਾਂ ਦੇ ਉੱਤੇ ਮਹਾਰਾਜ ਸਾਹਿਬ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਤਿੰਨਾ ਸਤਿਗੁਰ ਮਿਲਿਆ ਆਏ।
ਉਹਨਾਂ ਨੂੰ ਇਸ ਮਨੁੱਖਾ ਜਨਮ 'ਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਆ ਕੇ ਮਿਲੇ ਹਨ।
ਸਤਿਗੁਰ ਮਿਲੇ ਉਲਟੀ ਭਈ,
ਸਤਿਗੁਰਾਂ ਨਾਲ ਮਿਲਣੇ ਕਰਕੇ ਸੰਸਾਰ ਵੱਲੋਂ ਬਿਰਤੀ ਉਲਟ ਕੇ ਮਹਾਰਾਜ ਵੱਲ ਸਨਮੁਖ ਹੋ ਗਈ।
ਮਰ ਜੀਵਿਆ ਸਹਿਜ ਸੁਭਾਇ।
ਸੰਸਾਰ ਵੱਲ ਜਿੱਦੇ ਜਿਉਂਦਾ ਸੀ ਵਿਸ਼ਿਆਂ ਵੱਲ, ਇਧਰੋਂ ਮਰ ਗਿਆ, ਪਰਮੇਸ਼ਰ ਵੱਲੋਂ ਮਰਿਆ ਸੀ, ਉਧਰੋਂ ਜਿਉਂਦਾ ਹੋ ਗਿਆ, ਸ਼ਾਂਤੀ ਸੁਭਾਅ ਧਾਰ ਲਿਆ ਹੈ।
ਨਾਨਕ ਭਗਤੀ ਰਤਿਆ,
ਸਤਿਗੁਰੂ ਜੀ ਕਹਿੰਦੇ ਉਹ ਵਾਹਿਗੁਰੂ ਦੀ ਭਗਤੀ 'ਚ ਰੰਗੇ ਹੋਣੇ ਕਰਕੇ ਹਰ ਹਰ ਪਰਮੇਸ਼ਰ ਦੇ ਨਾਮ ਵਿੱਚ ਬਿਰਤੀ ਲੀਨ ਹੋ ਗਈ।
ਹਰ ਹਰ ਨਾਮ ਸਮਾਏ।
ਫਿਰ ਜੋ ਹਰ ਹਰ ਪਰਮੇਸ਼ਰ ਨਾਮੀ ਹੈ, ਉਹਦੇ 'ਚ ਸਮਾ ਗਏ, ਭੇਦ ਹੋ ਗਏ।
ਮਨ ਮੁਖ ਚੰਚਲ ਮਤ ਹੈ,
ਜਿਹੜੇ ਮਨਮੁਖ ਲੋਕ ਹੈ, ਉਹਨਾਂ ਦੀ ਬੁੱਧ ਜਿਹੜੀ ਹੈ ਚੰਚਲਤਾਈ 'ਚ ਲੱਗੀ ਹੋਈ ਹੈ।
ਅੰਤਰ ਬਹੁਤ ਚਤਰਾਈ।
ਅੰਦਰ ਬਾਹਲੀਆਂ ਚਤਰਾਈਆਂ, ਠੱਗੀਆਂ ਮਾਰਨੀਆਂ, ਫਰੇਬ ਕਰਨੇ, 420 ਕਰਨੇ, ਇਸ ਤਰ੍ਹਾਂ ਬਾਹਲੇ ਕਰਦੇ ਰਹਿੰਦੇ ਹਨ ਉਹ ਪੁਰਖ।
ਕੀਤਾ ਕੀਤਾ ਕਰਤਿਆ ਬਿਰਥਾ ਗਿਆ,
ਉਹਨਾਂ ਦਾ ਜੋ ਪਿੱਛੇ ਕੀਤਾ ਹੋਇਆ ਹੈ, ਜੋ ਕਰਤਿਆਂ ਵਰਤਮਾਨ ਸਮੇਂ 'ਚ ਕਰਦੇ ਹੈ, ਉਹ ਸਾਰਾ ਨਿਸ਼ਫਲ ਚਲਿਆ ਗਿਆ।
ਇਕ ਤਿਲ ਥਾਏ ਨਾ ਪਾਈ।
ਉਹਨਾਂ ਦੇ ਅੰਦਰ ਹੰਕਾਰ ਹੋਣੇ ਕਰਕੇ, ਚਤਰਾਈ ਹੋਣੇ ਕਰਕੇ ਤਿਲ ਜਿੰਨੀ ਵੀ ਕਰਨੀ ਥਾਂ ਲੇਖੇ 'ਚ ਨਹੀਂ ਪਾਈ, ਮਹਾਰਾਜ ਪ੍ਰਵਾਨ ਨਹੀਂ ਕੀਤੇ।
ਪੁੰਨ ਦਾਨ ਜੋ ਬੀਜ ਦੇ,
ਜਿਹੜੇ ਆਪਦੇ ਜਾਣੇ ਸੀ ਕਹਿੰਦੇ ਪੁੰਨ ਕਰਦੇ ਕਿਸੇ ਪਰਬ ਦੇ ਵਕਤ ਨੂੰ ਜਾਂ ਦਾਨ ਕਰਦੇ ਸਕਾਮੀ ਆਦਮੀ,
ਸਭ ਧਰਮ ਰਾਏ ਕੈ ਜਾਈ।
ਉਹ ਕਰਮਾਂ ਦਾ ਫਲ ਲੈਣ ਵਾਸਤੇ ਧਰਮ ਰਾਜਾ ਕੋਲੇ ਉਹਨਾਂ ਨੂੰ ਪਹੁੰਚਣਾ ਪੈਂਦਾ ਹੈ। ਜਿਹੇ ਜਿਹੇ ਉਹਨਾਂ ਦੇ ਪੁੰਨ ਕੀਤੇ, ਉਹਨਾਂ ਅਨੁਸਾਰ ਉਹਨਾਂ ਨੂੰ ਸੁੱਖ ਦੁੱਖ ਜੂਨਾਂ ਉਹ ਮਿਲ ਜਾਂਦੀਆਂ ਹਨ। ਅਸਾਬ ਸਾਰਿਆਂ ਦਾ ਸਕਾ ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਨਿਰਵਾਣ Kirtan ਗਾਵੋ ਕਰਤੇ ਕਾ, ਨਿਮਖ ਸਿਮਰੀ ਛੂਟੈ। ਇਉਂ ਧਰਮ ਰਾਜਾ ਦੇ ਪਾਸ ਜਾਣਾ ਪੈਂਦਾ ਸਕਾਮੀਆਂ ਆਦਮੀਆਂ ਨੂੰ ਵੀ। ਜਿਵੇਂ ਸਾਧ ਸੰਗਤ ਜੀ ਨਜ਼ਰਬੰਦ ਜਿਹੜੇ ਕੀਤੇ ਜਾਂਦੇ ਆ, ਉਹ ਵੀ ਰਾਜੇ ਦੇ ਹੁਕਮ 'ਚ ਹੁੰਦੇ ਆ, ਤੇ ਜਿਹੜੇ ਕੈਦੀ ਲੋਹੇ ਦੀ ਬੇੜੀਆਂ ਵਾਲੇ ਹੁੰਦੇ ਉਹ ਵੀ ਹੁਕਮ 'ਚ ਹੀ ਹੁੰਦੇ ਆ।
ਇਸੇ ਪ੍ਰਕਾਰ ਸਕਾਮੀ ਆਦਮੀ ਜੇ ਸਵਰਗ ਦੇ ਸੁੱਖ 'ਚ ਵੀ ਜਾਂਦੇ ਹੈ, ਉਹ ਵੀ ਇਸ ਪ੍ਰਕਾਰ ਸੋਨੇ ਦੀ ਬੇੜੀ ਨੂੰ ਕੈਦੀ ਕੀਤੇ ਹੁੰਦੇ ਹੈ। ਜਿਹੜੇ ਪਾਪੀ ਨਰਕ ਜਾਂਦੇ ਹਨ, ਉਹ ਵੀ ਕਰਮਾਂ ਦੇ ਨਿਖੱਦ ਕਰਮਾਂ ਦੇ ਫਲ ਕਰਕੇ ਉਹ ਡੰਡੇ ਜਾਂਦੇ ਹਨ। ਇਸ ਪ੍ਰਕਾਰ ਧਰਮਰਾਜ ਦੇ ਪਾਸ ਸਾਰਿਆਂ ਨੂੰ ਹਿਸਾਬ ਕਰਨ ਵਾਸਤੇ ਪਾਪੀਆਂ ਪੁੰਨੀਆਂ ਨੂੰ ਜਾਣਾ ਪੈਂਦਾ ਹੈ।
ਬਿਨ ਸਤਿਗੁਰੂ ਜਮ ਕਾਲ ਨਾ ਛੋਡਈ,
ਸਤਿਗੁਰੂ ਸਾਹਿਬ ਤੋਂ ਬਿਨਾਂ ਜਮ ਜਿਹੜਾ ਕਾਰ ਕਰਨ ਵਾਲਾ ਛੱਡਦਾ ਨਹੀਂ ਕਿਸੇ ਨੂੰ ਵੀ।
ਦੂਜੈ ਭਾਏ ਖੁਆਈ।
ਦ્વੈਤ ਭਾਜ ਸਾਰੀ ਸਿਟੀ ਖੁਆਈ ਭੁੱਲੀ ਹੋਈ ਹੈ, ਖਰਾਬ ਕਰਤੀ ਹੈ।
ਸਤਿਗੁਰ ਸੇਵੇ ਸੋ ਸੁਖ ਪਾਏ,
ਜਿਹੜਾ ਸਤਿਗੁਰਾਂ ਦੀ ਟਹਿਲ ਕਰੇ ਉਹ ਪੁਰਖ ਸੁਖ ਪਾ ਸਕਦਾ ਹੈ।
ਨਾਉ ਵਸੈ ਮਨ ਆਈ।
ਉਹਨਾਂ ਦੇ ਮਨ 'ਚ ਸਾਧ ਸੰਗਤ ਜੀ ਪਰਮੇਸ਼ਰ ਦਾ ਨਾਮ ਆਪ ਵਸਦਾ ਹੈ। ਤੁਕਾਂ ਰਹਿ ਗਈਆਂ ਨਾ, ਬੋਲੋ।
ਹਾਂਜੀ। ਬਿਨ ਸਤਿਗੁਰੂ ਜਮ ਕਾਲ ਨਾ ਛੋਡਈ,
ਸਤਿਗੁਰੂ ਸਾਹਿਬ ਤੋਂ ਬਿਨਾਂ ਜਮ ਜੋ ਕਾਲ ਕਰਨ ਵਾਲਾ ਛੱਡ ਨਹੀਂ ਸਕਦਾ।
ਦੂਜੈ ਭਾਏ ਖੁਆਈ।
ਦ્વੈਤ ਭਾਵ 'ਚ ਸ੍ਰਿਸ਼ਟੀ ਖੁਆਈ ਭੁਲਾਤੀ ਹੈ ਦ્વੈਤ ਭਾਨ।
ਜੋਬਨ ਜਾਂਦਾ ਨਦਰ ਨਾ ਆਵਈ,
ਜੋ ਅਵਸਥਾ ਜਾਂਦੀ ਨਿਗਾਹ ਨਹੀਂ ਜੀਆਂ ਦੇ ਆਉਂਦੀ ਕਿ ਹੁਣੇ ਕਿੱਥੇ ਮੇਰੀ ਜਵਾਨੀ ਗੁਜ਼ਰ ਚੱਲੀ ਹੈ।
ਜਰ ਪਹੁੰਚੈ ਮਰ ਜਾਈ।
ਕਈ ਧੌਲੇ ਚੁਗਦੇ ਰਹਿੰਦੇ ਆ ਵੀ ਜਵਾਨੀ ਨਾ ਖਰਾਬ ਹੋ ਜੇ, ਕਈ ਕਾਲਾ ਮੂੰਹ ਕਰਦੇ ਰਹਿੰਦੇ ਕਲਫ ਲਾ ਲਾ ਕੇ। ਮਹਾਰਾਜ ਕਹਿੰਦੇ ਜੇ ਜਰਵਾਣਾ ਪਰ ਹਰੇ ਜਰਵੇਸ ਕਰੇਂਦੀ ਆਈ ਹੈ। ਜਿਹੜੇ ਬੁਢੇਪੇ ਦੇ ਬਾਣੇ ਨੂੰ ਤਿਆਗਦੇ ਹੈ, ਦੂਰ ਕਰਦੇ ਕਲਫਾਂ ਲਾ ਲਾ ਕੇ, ਕਾਲਾ ਰੰਗ ਲਾ ਲਾ ਕੇ, ਕਾਲੇ ਤੇਲ ਲਾ ਲਾ ਕੇ, ਉਹਨਾਂ ਦੇ ਬੁਢੇਪਾ ਸਾਰਾ ਬੇਸ ਹੀ ਕਰਿਆ ਆਉਂਦਾ। ਜਿਵੇਂ ਸੁੱਕੀ ਮੂਲੀ ਵਿੱਚ ਜਿਰੜੀਆਂ ਪੈ ਜਾਂਦੀਆਂ, ਐ ਚਿਹਰੇ ਤੇ ਜਿਰੜੀਆਂ ਪੈ ਜਾਂਦੀਆਂ, ਕੀ ਕਰਨਗੇ ਉਹ ਫਿਰ ਕਲਫਾਂ ਲਾ ਲਾ ਕੇ। ਮਾਰਨ ਕੇ ਜੇ ਜਰਵਾਣਾ ਪਰ ਹਰੇ ਜਰਵੇਸ ਕਰੇਂਦੀ ਆਈ ਹੈ। ਇਸ ਪ੍ਰਕਾਰ ਭਾਣੇ ਤੋਂ ਉਲਟ ਚੱਲਦੇ ਹਨ ਜੋ ਪੁਰਸ਼,
ਜੋਬਨ ਜਾਂਦਾ ਨਦਰ ਨਾ ਆਵਈ,
ਉਹਨਾਂ ਦੀ ਜਵਾਨੀ ਜਾਂਦੀ ਨਜ਼ਰ 'ਚ ਨਹੀਂ ਆਉਂਦੀ, ਝੱਟ ਹੀ ਬੀਤ ਜਾਂਦੀ ਹੈ।
ਜਰ ਪਹੁੰਚੈ ਮਰ ਜਾਈ।
ਫਿਰ ਬੁਢੇਪਾ ਆ ਪਹੁੰਚਦਾ ਤੇ ਅੰਤ ਨੂੰ ਮਰ ਜਾਂਦੇ ਹਨ ਜੂਨਾਂ ਵਿੱਚ।
ਪੁੱਤ ਕਲਤ ਮੋਹ ਹੇਤ ਹੈ,
ਜਿਹੜਾ ਪੁੱਤਾਂ ਨਾਲ ਮੋਹ ਕਰਨਾ ਹੈ, ਕਲੱਤਰ ਇਸਤਰੀ ਨਾਲ ਮੋਹ ਕਰਨਾ ਹੈ, ਕਲੱਤਰ ਨੋਹ ਆਦਿਕਾਂ ਦਾ ਹਿੱਤ ਹੈ ਜਿਹੜਾ,
ਅੰਤ ਬੇਲੀ ਕੋ ਨਾ ਸਖਾਈ।
ਅੰਤ ਨੂੰ ਕੋਈ ਇਸਤਰੀ ਵੀ ਨਹੀਂ ਸਹਾਇਕ ਹੁੰਦੀ, ਕੋਈ ਮਿੱਤਰ ਵੀ ਪੁੱਤਰ ਵੀ ਨਹੀਂ ਸਹਾਇਕ ਹੁੰਦਾ, ਕੋਈ ਸਹਾਇਤਾ ਕਰਨ ਵਾਲਾ ਨਹੀਂ ਹੈ ਮਿੱਤਰ ਦੀ ਨਿਆਈ।
ਸਤਿਗੁਰ ਸੇਵੇ ਸੋ ਸੁਖ ਪਾਏ,
ਇਹ ਤਾਂ ਭਾਈ ਜਿਹੜਾ ਸਤਿਗੁਰਾਂ ਦੀ ਸੇਵਾ ਕਰਕੇ ਉਹ ਆਤਮ ਸੁਖ ਨੂੰ ਪਾ ਸਕਦਾ ਹੈ।
ਨਾਉ ਵਸੈ ਮਨ ਆਈ।
ਉਹਨਾਂ ਦੇ ਮਨ 'ਚ ਨਾਮ ਵਸ ਜਾਵੇ ਤਾਂ ਸੁਖ ਪਾ ਸਕਦੇ ਹਨ।
ਨਾਨਕ ਸੇ ਵੱਡੇ ਵੱਡ ਭਾਗੀ,
ਸਤਿਗੁਰੂ ਜੀ ਕਹਿੰਦੇ ਉਹ ਵੱਡਿਆਂ ਤੋਂ ਵੱਡਿਆਂ ਭਾਗਾਂ ਵਾਲੇ ਮਹਾਂਪੁਰਖ ਹਨ, ਜਿਨ੍ਹਾਂ ਗੁਰਮੁਖਾਂ ਦੁਆਰਾ ਨਾਮ ਵਿੱਚ ਬਿਰਤੀ ਦੀ ਸਮਾਈ ਹੋਈ ਹੈ, ਲੀਨ ਹੋਏ ਹੈ ਜਿਨ੍ਹਾਂ ਦੇ ਮਨ ਵਾਹਿਗੁਰੂ ਦੇ ਨਾਮ ਵਿੱਚ, ਉਹ ਵੱਡਿਆਂ ਤੋਂ ਵੱਡੇ ਭਾਗਾਂ ਵਾਲੇ, ਦੇਵਤਿਆਂ ਨਾਲੋਂ ਵੀ, ਮਨੁੱਖਾਂ ਨਾਲੋਂ ਵੀ, ਉਹ ਸਭ ਨਾਲੋਂ ਵੱਡਿਆਂ ਭਾਗਾਂ ਵਾਲੇ ਹਨ।
ਜੇ ਗੁਰਮੁਖ ਨਾਮ ਸਮਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਨਾਮ ਵਸੈ ਮਨ ਆਈ। ਨਾਨਕ ਸੇ ਵੱਡੇ ਵੱਡ ਭਾਗੀ, ਜੇ ਗੁਰਮੁਖ ਨਾਮ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, आप बड़े भागा वाले हो जो अमृत वेला से इस वेला तक रसमान रहे हो। अमृत वेले श्री सुखमनी साहब जी का पाठ, फिर हजूरी जत्था महापुरुष संत जी महाराज के वो बच्चा वाला जत्था, फिर गुरुमुख प्यारे हजूरी जत्था भाई साहब भाई महेंद्र सिंह रसना द्वारा आशा जी वार का Kirtan श्रवण किया। फिर गुरुमुख प्यारे पंथ रतन ज्ञानी गुरुबचन सिंह Bhindranwale महापुरुष विद्यार्थी समय अमृत वेले जो श्री मुखवाक का आपको कथा श्रवण सुनाया। सरबत माई भाई मिल करके गरीब नवाज के चरण में अरदास बेनती किया, मान मांगो तान मांगो सुत धन लक्ष्मी दे। गरीब नवाज का हुक्म है भाई जो मांगे ठाकुर अपने ते सोई सोई देवे। नानक दास मुक्ते जो बोले इया हुआ सच होवे। फिर श्री मुख बाक सरबन किया, दसम गुरु ग्रंथ साहब जी का बाक सरबन किया। गुरुमुख प्यारे श्रीमान भाई साहब भाई साहिब सिंह जी आपको गुरु इतिहास सरबन कराए। अब सरबत माई भाई मिल करके गरीब नवाज के शस्त्र के दर्शन करो। ते प्रकाश हमारा भयो पटना शहर विखे भव लयो। कलगियां वाले ही अवतार धार के जितने समय तक रह के जो कुछ कौतुक क्या निशानी पंगूरा साहब जिस पर गरीब निवाज बाल अवस्था में विराजमान हुआ करते रहे। पंगूरा साहब से नीचे जो ढाला साहब का दर्शन कर रहे हैं भाई आलम सिंह जी के हैं, जो महाराज की सेवा में चमर की सेवा किया करते रहे। तस्वीर साहब का जो दर्शन कर रहे हैं महाराज के समय अनंतपुर साहब में तैयार भया रहा। अब महाराज जी के शस्त्र के दर्शन कीजिए। जितने महाराज जी के शस्त्र के दर्शन करेंगे बाल अवस्था के हैं। जिस वेला गरीब नवाज यहाँ से पंजाब को कमर कसा किया है, साध संगत बेहबल हो के बेनती की गरीब नवाज किस तरह जीवन होगा, आप चले हो पंजाब को, ये निजम बन चुका है गरीब नवाज। जब आपका दर्शन कर लेते हैं तो जाके जल पानी छका करते हैं। घट घट के अंतर की जानत, भले बुरे की पीर पछानत, जेहा भाव तेहा फल पाइए। गरीब नवाज का धन हो साध संगत जी, बाल अवस्था में पंगुरे साहब पर विराजमान रहे। मेरे सारे शस्त्र हैं। अमृत वेले जो कोई आके श्रद्धा पूर्वक दर्शन करेगा मेरा दर्शन होगा। महाराज जी के शस्त्र के दर्शन कीजिए।
ਬੋਲੇ ਸੋ ਨਿਹਾਲ। यह सैफ है जो गरीब निवाज गात्रे में धारण किया करते रहे। ये दो चक्र हैं महाराज के दस्तार पर सजाने के। ये चक्री केसा के जूड़ा में धारण करने के हैं महाराज के। ठंडा धमाले पर सजाने के महाराज के। महाराज केस साफ किया करते, चंदन के कंघा गरीब निवाज के। ये खंजर है, दूसरा नाम इसका बाग नखवी। ये कटार है जो कमर कसा में गरीब नवाज आप धारण किया करते रहे। गुलेला है जिससे महाराज निशाना किया करते रहे। और साखी में आप सुना होगा, माता जी के खूह पर लोग पानी भरने आया करते, महाराज घरे पर भी निशाना किया करते रहे। जब उनका घड़ा फूटने लगा तो माता जी के पास बेनती की, माता जी हम गरीब आदमी हैं, रोज कहाँ सिला में, आप कृपा करो। माता जी ने कहा लोहे तांबे पीतल के गागर ले आओ, ये मट्टी का गुलेला नहीं फोड़ेगा। जो गरीब थे उनको अपने पास से दिए। जब लोहे तांबे पीतल के लाने लगे तो गरीब नवाज तीर तैयार कर लिए। ये चार तीर हैं। जब इससे गागर फूटने लगा तो बेनती की, माता जी अब क्या होगा, अब तो लोहे तांबे के फूट जाते हैं। माता जी ने कहा भाई ना हम आपको मना कर सके ना लाल जी को, क्योंकि उनके पिताजी का हुक्म है कि लाल जी जो कुछ कौतुक करेंगे संसार के भला के लिए करेंगे। हाँ अरदास बेनती करें, गरीब नवाज कृपा करे, झगड़ा किस तरह निभरे। माता जी के अरदास बेनती से खूह का पानी कौड़ा हो गया। साध संग ने बेनती की, माता जी ये सब नहीं भी इसी जल से सारे काम हुआ करते रहे। माता जी ने कहा जो वचन साथ तो हो चुका, समय पा करके दूर दूर से संगत आवेगी, फिर ये जल मीठा होगा, पहले से बहुत कुछ मीठा। ये आले दुआले के जो बड़े पौए हैं चंदन के हैं, श्री गुरु तेग बहादुर साहब जी के चरण कमल के हैं। बीचले हाथी दांत के दसम पातशाह श्री Guru_Gobind_Singh जी महाराज जी के चरण कमल के हैं। एक महाराज की दस्तखती वीर है जिस पर की गरीब नवाज आप मूल मंत्र लिखे हैं, उनको खास करके संक्रांति के संक्रांति गुरुपर्व में दर्शन कराए जाते हैं। एक कबीर साहब जी की खड्डी जिससे कबीर साहब जी कपड़ा बुना करते रहे। काशी जी में एक माता जी के पास इन्होंने तख्त साहब पर भेज दिया, उनकी याददाश्त बनी रहेगी। जन्म स्थान महाराज जी का इसी जगह। इनके अलावे 5 गुरुद्वारे हो रहे हैं। एक बाल लीला मैनी संगत जहां महाराज जाके खेला करते रहे, दूसरा Guru_Gobind_Singh घाट, तीसरा बड़ी संगत गौ घाट, चौथा गुरु का बाग, पांचवा हांडी साहब गुरुद्वारा दानापुर अवस्थी घाट। यह महाराज जी के हुक्मनामे। कुछ नौवीं पातशाही, कोई दसम पातशाह, कोई माता जी के हाथ के हैं। नौवीं पातशाही गुरु तेग बहादुर साहब जी के हाथ के हैं। मेहर चंद कल्याण राय के हाथ सरबत संगत पटने वासी कार भेटे हजूरी नौवीं पातशाही गुरु के पहुंची तो इसकी रसीद खास कलम से। ये दसम पातशाह जी के हाथ के हैं, ये माता सुंदरी जी के हाथ के हैं। इसी तौर और हुक्मनामे आज जातरू माई भाई के चरण में 2 3 4 बेनती है। एक बेनती, जो प्रेमी 2100 रुपया भेंटा करते हैं उनके नाम का कमरा बनता उस पर पड़ी लगा दिया जाता है। जो प्रेमी 101 रुपया भेंटा करते हैं उतले छत पर बड़ी परी में उनका नाम लिखा जाता है। जो प्रेमी 25 रुपया भेंटा करते हैं उनको तख्त साहब से सिरोपा मिलता है। दूसरी बेनती, गरीब नवाज ही अवतार धार के जितने समय तक रह के जो कुछ कौतुक या फोटो बन चुका है, जिन प्रेमी की इच्छा उतले छत पर जाके जाए घर में दर्शन कर सके हैं। तीसरी बेनती, जो प्रेमी यहाँ से प्रसाद ले जाना चाहें तो जिस तरह श्री हजूर साहब जी में टिक्की प्रसाद मिलता है, जहाँ कड़ा प्रसाद मिलता है वहाँ से लेके भोग लगा के आप जा सके। चौथी बेनती, जिनके पास माया जोखिम हो आप संभाल सके, बड़ी अच्छी बात, आप संभालिए। जो माया आपसे संभाल न हो सके वो जाके दफ्तर में जमा कर दीजिए, रसीद आप ले लीजिए, जिस वेला लोर पड़े दफ्तर से लेके कारज कीजिए। कड़ा प्रसाद की देख लो साध संगत जी, अवर काज तेरे किते न काम, मिल साध संगत भज केवल नाम।
तही प्रकाश हमारा कोई शब्द पढ़ा दो फिर अच्छा हो जाएगा।
जी
संगत को तही प्रकाश हमारा भयो पढ़ना।
पूरा याद मेरे नहीं इसलिए।
चंगा चंगा ठीक।
कड़ा प्रसाद की देख लो साध संगत जी, अवर काज तेरे किते न काम, मिल साध संगत भज केवल नाम। जपो सतनाम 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 जी, राखा वाहेगुरु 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 जी। जपो सतनाम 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 जी।